किसी को भी अगर किसी को ये मैसेज गया है कि मैंने निशान साहब का या सिक्खी का अनादर किया, उसके लिए मैं क्षमा प्रार्थी।
मैं एक जरूर कहूंगा कि जो लोग हिमाचल से नीचे आ रहे हैं, चाहे वो गाड़ी से आ रहे हैं, बाइक से आते हैं, आप हिमाचल की गाड़ी को चूज करके जो उस पे फोटो लगा रहे हैं, अब ये मत करो कि डर गया, ऐसा कुछ भी नहीं है। ये इनका बड़प्पन भी है। ये भी मैं आपको बोलूंगा कि उन लोगों को कोई परेशान ना करे, क्योंकि गुरु साहब ने किसी को ऐसे परेशान नहीं किया। जो सच्चा सिख होगा, ਜੋ ਗੁਰੂ ਸਾਹਿਬ ਨੂੰ ਮਾਨਤਾ ਹੋਗਾ, ਜੋ ਗੁਰੂ ਗ੍ਰੰਥ ਸਾਹਿਬ ਨੂੰ ਮੰਨਦਾ ਹੈ, ਜੋ ਗੁਰੂ ਗੋਬਿੰਦ ਸਿੰਘ ਦੀ ਮਹਾਰਾਜ ਦੀ, ਗੁਰੂ ਨਾਨਕ ਦੀ ਆਈਡੀਓਲੋਜੀ ਨੂੰ ਮੰਨਦਾ ਹੈ, ਉਹ ਸੱਚਾ ਸਿੱਖ ਕਦੇ ਕਿਸੇ ਦੇ ਨਾਲ ਧੱਕਾ ਨਹੀਂ ਕਰਦਾ, ਨਾ ਹੀ ਕਿਸੇ ਨੂੰ ਦਬਾਉਂਦਾ, ਨਾ ਹੀ ਕਿਸੇ ਨੂੰ ਡਰਾਉਂਦਾ। ਸੋ ਮੈਂ ਉਹਨਾਂ ਨੂੰ ਵੀ ਕਹਾਂਗਾ ਕਿ ਅਸੀਂ ਆਪਸੀ ਪਿਆਰ ਨੂੰ, ਸਾਂਝ ਨੂੰ ਵਧਾਈਏ, ਇੱਕ ਸਮਾਜ ਨੂੰ ਸੁੰਦਰ ਸੰਦੇਸ਼ ਦਈਏ, ਤਾਂ ਜੋ ਪੰਜਾਬ ਦੀ ਜੋ ਤਰਾਸਦੀ ਹੈ, ਜੋ ਅੱਜ ਕ੍ਰਿਸਚੀਅਨਿਟੀ ਵੱਧ ਰਹੀ ਹੈ, ਆਪਾਂ ਉਹਤੇ ਰਲ ਮਿਲ ਕੇ ਹਿਮਾਚਲ ਦਾ ਆਪਸੀ ਜਿਹੜਾ ਸੰਬੰਧ ਨੂੰ ਮਜ਼ਬੂਤ ਕਰਕੇ ਇਹਨਾਂ ਦਾ ਸਹਿਯੋਗ ਲਈਏ ਵੀ ਤੁਸੀਂ ਵੀ ਇੱਕ ਇੱਕ ਬੱਚਾ ਆਪਣੇ ਘਰ ਤੋਂ ਸਿੱਖ ਸਜਾਓ। ਆਉਣ ਵਾਲੇ ਸਮੇਂ 'ਚ ਆਪਾਂ ਰਲ ਮਿਲ ਕੇ ਇਕੱਠੇ ਦੇਸ਼ ਵਾਸਤੇ, ਰਾਸ਼ਟਰ ਵਾਸਤੇ ਕੰਮ ਕਰੀਏ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।